ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਅੱਜ ਲੱਗੇ ਹਾਂ ਕਰੇਲੇ, ਭਰਵੇਂ ਕਰੇਲੇ ਬਣਾਉਣ। ਤੇ ਉਹਨਾਂ ਕਰੇਲਿਆਂ ਨੂੰ ਅਸੀਂ ਕੱਲ੍ਹ ਹੈ ਨਾ ਛਿੱਲ ਕੇ ਤੇ ਇਹਨਾਂ ਨਮਕ ਲਗਾ ਕੇ ਰੱਖ ਦਿੱਤਾ ਸੀਗਾ, ਤੇ ਅੱਜ ਇਹਨਾਂ ਨੂੰ ਧੋ ਲਿਆ ਇਹਨਾਂ ਨੂੰ ਗਰਮ ਪਾਣੀ ਨਾਲ ਚੰਗੀ ਤਰ੍ਹਾਂ, ਕਿਉਂ ਫਿਰ ਕੌੜੇ ਘੱਟ ਬਣਦੇ ਆ। ਤੇ ਇਹ ਤੇਲ ਗਰਮ ਰੱਖਿਆ ਤੇ ਹੁਣ ਅਸੀਂ ਕਰੇਲਿਆਂ ਨੂੰ ਪਾ ਦਾਂਗੇ। ਇਹਨਾਂ ਨੂੰ ਦੋ ਵਾਰੀ ਕਰਕੇ ਫਰਾਈ ਕਰਨਾ, ਕਿਉਂਕਿ ਕਰੇਲੇ ਜ਼ਿਆਦਾ ਆ। ਦੋ ਵਾਰੀ ਕਰਕੇ ਇਹਨਾਂ ਨੂੰ ਫਰਾਈ ਕਰਾਂਗੇ ਤੇ ਮਸਾਲਾ ਇਹਨਾਂ ਦਾ ਅਸੀਂ ਵੱਖਰਾ ਕਰਾਂਗੇ ਫਰਾਈ, ਕਿਉਂਕਿ ਜਿਹੜੇ ਪਹਿਲਾਂ ਹੀ ਕਰੇਲਿਆਂ ਨੂੰ ਭਰ ਕੇ ਬਣਾਓ ਉਹ ਮਸਾਲਾ ਹੈ ਨਾ, ਤੇ ਉਹ ਕਰੇਲੇ ਜਿਹੜੇ ਕੌੜੇ ਬਣਦੇ ਆ, ਨਾਲੇ ਮਸਾਲਾ ਬਾਹਰ ਨਿਕਲ ਜਾਂਦਾ। ਤੇ ਇਹਨਾਂ ਨੂੰ ਅੱਜ ਅਸੀਂ ਬਣਾਵਾਂਗੇ ਕਰੇਲਿਆਂ ਨੂੰ ਵੱਖਰਾ ਫਰਾਈ ਤੇ ਮਸਾਲੇ ਨੂੰ ਵੀ ਵੱਖਰਾ ਫਰਾਈ ਕਰਾਂਗੇ। ਤੇ ਮਸਾਲੇ ਵਿੱਚ ਅਸੀਂ ਪਾਵਾਂਗੇ ਪਿਆਜ਼, ਹਰੀ ਮਿਰਚ ਤੇ ਅਦਰਕ, ਤਿੰਨੇ ਚੀਜ਼ਾਂ ਅਸੀਂ ਪਾ ਕੇ ਇਹਨਾਂ ਨੂੰ ਤੇ ਇਹਨਾਂ ਨੂੰ ਜੋ ਕਰਨਾ ਹੈ, ਚੌਪ ਕਰਨਾ ਇਹਨਾਂ ਨੂੰ, ਗ੍ਰਾਈਂਡ ਨਹੀਂ ਕਰਨਾ। ਗ੍ਰਾਈਂਡ ਕਰਨ ਨਾਲ ਮਸਾਲਾ ਜਿਹੜਾ ਬਿਲਕੁਲ ਹੀ ਉਹ ਹੋ ਜਾਂਦਾ, ਮੈਸ਼ ਹੋ ਜਾਂਦਾ ਬਿਲਕੁਲ ਹੀ, ਹੈ ਨਾ। ਤੇ ਥੋੜ੍ਹਾ ਮੋਟਾ ਮੋਟਾ ਮਸਾਲਾ ਜ਼ਿਆਦਾ ਸਵਾਦ ਲੱਗਦਾ ਕਰੇਲਿਆਂ 'ਚ। ਕਰੇਲੇ ਸਾਡੇ ਹੈ ਨਾ ਹੋ ਗਏ ਫਰਾਈ। ਇਹ ਦੂਜਾ ਪੂਰ ਸਾਡਾ ਹੈ ਨਾ ਫਰਾਈ ਹੋ ਗਿਆ। ਇਹਨੂੰ ਸਾਰਿਆਂ ਨੂੰ ਹੀ ਕੱਢ ਲੈਣਾ ਹੈ, ਕਿਉਂਕਿ ਇਸ ਤਰ੍ਹਾਂ ਫਰਾਈ ਕਰਨ ਨਾਲ ਜਿਹੜੀ ਕੌੜਾਪਨ ਉਹ ਹੈ ਨਾ ਕਾਫੀ ਘੱਟ ਜਾਂਦਾ ਹੈ। ਤੇ ਹੁਣ ਅਸੀਂ ਪਿਆਜ਼ ਭੁੰਨ ਲਾਂਗੇ, ਇਸੇ ਤੇਲ ਵਿੱਚ ਅਸੀਂ ਪਿਆਜ਼ ਭੁੰਨ ਲਾਂਗੇ। ਇਹਦੇ ਵਿੱਚ ਮੈਂ ਅਦਰਕ ਤੇ ਲਸਣ, ਸੌਰੀ, ਅਦਰਕ ਤੇ ਹਰੀ ਮਿਰਚ ਤੇ ਪਿਆਜ਼, ਇਹਨਾਂ ਨੂੰ ਭੁੰਨ ਲਾਂਗੇ। ਇਹ ਦੇਖੋ ਜੀ, ਮਸਾਲਾ ਹੈ ਨਾ ਭੁੱਜ ਗਿਆ ਬਿਲਕੁਲ, ਪ੍ਰੋਪਰ ਮਸਾਲਾ ਭੁੱਜ ਗਿਆ। ਤੇ ਨਮਕ ਅਸੀਂ ਪਹਿਲਾਂ ਥੋੜ੍ਹਾ ਪਾ ਚੁੱਕੇ ਹਾਂ ਤੇ ਥੋੜ੍ਹਾ ਜਿਹਾ ਨਮਕ ਅਸੀਂ ਹੋਰ ਪਾਵਾਂਗੇ। ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਥੋੜ੍ਹੀ ਹਲਦੀ ਪਾਤੀ ਹੈ, ਥੋੜ੍ਹਾ ਜਿਹਾ ਗਰਮ ਮਸਾਲਾ, ਬਸ ਹੋਰ ਕੁਛ ਨਹੀਂ ਪਾਇਆ ਵਿੱਚ। ਤੇ ਇਹਨੂੰ ਹੁਣ ਮਸਾਲੇ ਨੂੰ ਅਸੀਂ ਕਰੇਲਿਆਂ 'ਚ ਭਰਾਂਗੇ। ਹਾਂਜੀ, ਆ ਦੇਖੋ, ਇਹਨਾਂ ਨੂੰ ਹੱਥ ਨਾਲ ਵੀ ਤੁਸੀਂ ਹੈ ਨਾ ਭਰ ਸਕਦੇ ਹੋ ਤੇ ਮੈਂ ਚਮਚ ਨਾਲ ਭਰਦੀ ਪਈ ਹਾਂ।
ਮੇਰੀ ਵਾਰੀ ਦਾ।
ਤੇ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਭਰ ਕੇ ਥੋੜ੍ਹਾ ਜਿਹਾ ਅਸੀਂ ਬਸ ਇਹਨੂੰ ਹੈ ਨਾ ਨੋਰਮਲ, ਇਹਨਾਂ ਨੂੰ ਪੁੱਠੇ ਸਿੱਧੇ ਨਹੀਂ ਕਰਨਾ, ਜਿੱਦਾਂ ਰੱਖੇ ਨਾ ਇਹਨਾਂ ਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ। ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾਉਣਾ ਹੈ ਅਤੇ ਬਸ ਫਿਰ ਕਰੇਲੇ ਰੈਡੀ ਹੋ ਜਾਣੇ ਆ ਅਤੇ ਬਹੁਤ ਟੇਸਟ ਇੱਦਾਂ ਬਣਦੇ ਹੈਗੇ ਆ। ਅਤੇ ਇਸ ਤਰ੍ਹਾਂ ਤੁਸੀਂ ਵੀ ਬਣਾਉਣਾ ਹੈ ਨਾ। ਬਾਕੀ ਜਿਹੜੇ ਰੈਡੀ ਹੋ ਜਾਂਦੇ ਫਿਰ ਤੁਹਾਨੂੰ ਦੱਸਦੇ ਆ। ਹਾਂਜੀ, ਆ ਦੇਖੋ ਜੀ, ਕਰੇਲੇ ਸਾਡੇ ਬਣ ਕੇ ਰੈਡੀ ਹੋ ਗਏ ਆ। ਇਹਨਾਂ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਗਵਾਇਆ, ਜ਼ਿਆਦਾ ਇਹਨਾਂ ਨੂੰ ਨਹੀਂ ਲਗਵਾਇਆ ਸੇਕ, ਕਿਉਂਕਿ ਪਹਿਲਾਂ ਹੀ ਫਰਾਈ ਕੀਤੇ, ਮਸਾਲਾ ਹੀ ਪਹਿਲਾਂ ਫਰਾਈ ਕੀਤਾ ਹੋਇਆ। ਅਤੇ ਹੁਣ ਨੋਰਮਲ ਜਿਹਾ ਇਹਨਾਂ ਨੂੰ, ਨਾ ਇਹਨਾਂ ਨੂੰ ਮੈਂ ਪਰਤਾਇਆ, ਬਸ ਇਸ ਤਰ੍ਹਾਂ ਹੀ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਿਆ ਵੀ ਥੋੜ੍ਹਾ ਜਿਹਾ ਵਿੱਚ ਹੈ ਨਾ ਮਸਾਲਾ ਜਿਹੜਾ ਮਿਕਸ ਹੋ ਜਾਵੇ ਵਿੱਚ ਕਰੇਲਿਆਂ 'ਚ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਹੀ ਬਣਾਉਣਾ, ਇਸ ਤਰੀਕੇ ਨਾਲ ਨਾ ਕੌੜੇ ਨਹੀਂ ਬਣਦੇ ਕਰੇਲੇ ਅਤੇ ਬਹੁਤ ਸਵਾਦ ਬਣਦੇ ਆ, ਕਿਉਂਕਿ ਜਿਹੜੇ ਕਈ ਕਰੇਲੇ ਨਹੀਂ ਵੀ ਖਾਂਦੇ ਉਹ ਵੀ ਖਾਣਗੇ। ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਣਾ ਤੁਸੀਂ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਅਤੇ ਇਹ ਵੀਡੀਓ ਮੈਂ ਕਈ ਵਾਰੀ ਇੰਸਟਾ ਇੰਸਟਾਗ੍ਰਾਮ 'ਤੇ ਵੀ ਪਾਉਂਦੀ ਹੁੰਦੀ ਹਾਂ, ਉੱਥੇ ਕਿਉਂਕਿ ਵੀਡੀਓ ਪੂਰੀ ਨਹੀਂ ਆਉਂਦੀ ਹੈਗੀ। ਅਤੇ ਤੁਸੀਂ ਵੀਡੀਓ ਵੇਖਣ ਲਈ ਤੁਸੀਂ YouTube channel 'ਤੇ ਤੁਸੀਂ ਜਾ ਕੇ ਐਮ ਐਸ ਕੌਰ ਦੇ ਚੈਨਲ 'ਤੇ ਉੱਥੇ ਜਾ ਕੇ ਤੁਸੀਂ ਦੇਖ ਸਕਦੇ YouTube 'ਤੇ ਪੂਰੀ ਵੀਡੀਓ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।